ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਦੇ ਸਦਕਾ ਆਪਾਂ ਨੂੰ ਸਾਰਿਆਂ ਨੂੰ ਸ਼ਬਦ ਦੀ ਵਿਚਾਰ ਸਰਵਣ ਕਰਨ ਦੇ ਸੁਭਾਗ ਸਮੇਂ ਪ੍ਰਾਪਤ ਹੁੰਦੇ ਹੈ। ਆਓ ਜੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗਉੜੀ ਬਾਵਨ ਅਖਰੀ ਮਹੱਲਾ ਪੰਜਵਾਂ ਜੀ ਦੀ ਪਾਵਨ ਬਾਣੀ ਦੀ ਵਿਚਾਰ ਚੱਲ ਰਹੀ ਹੈ। 16 ਸ਼ਲੋਕ ਇਸ ਤੋਂ ਪਹਿਲਾਂ ਪੜ੍ਹੇ ਜਾ ਚੁੱਕੇ ਹੈ। ਸ਼ਲੋਕ ਨੰਬਰ 17 ਦਾ ਪਹਿਲਾਂ ਪਾਠ ਸਰਵਣ ਕਰੀਏ ਜੀ, ਉਪਰੰਤ ਸ਼ਬਦ ਵਿਚਾਰ ਦੇ ਨਾਲ ਜੁੜਾਂਗੇ। ਸੋ ਚੁੱਪ ਦਾ ਦਾਨ ਬਖਸ਼ਿਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਚਾਰ ਕੁੰਟ ਤਹਿ ਦਿਸ ਭਰਮੇ, ਕਰਮ ਕਿਰਤ ਕੀ ਰੇਖ। ਸੂਖ ਦੂਖ ਮੁਕਤ ਜੋਨ, ਨਾਨਕ ਲਿਖਿਓ ਲੇਖ। ਪੌੜੀ। ਕੱਕਾ ਕਾਰਨ ਕਰਤਾ ਸੋ, ਲਿਖਿਓ ਲੇਖ ਨਾ ਮੀਟਤ ਕੋ। ਨਹੀਂ ਹੋਤ ਕਛ ਦੁਬਾਰਾ, ਕਰਨੈ ਹਾਰ ਨਾ ਭੂਲਨ ਹਾਰੈ। ਕਾਹੂ ਪੰਥ ਦਿਖਾਰੈ ਆਪੇ, ਕਾਹੂ ਉਦਿਆਨ ਭ੍ਰਮਤ ਪਛਤਾਪੈ। ਆਪਨ ਖੇਲ ਆਪ ਹੀ ਕੀਨੋ, ਜੋ ਜੋ ਦੀਨੋ ਸੋ ਨਾਨਕ ਲੀਨੋ। ਆਪਨ ਖੇਲ ਆਪ ਹੀ ਕੀਨੋ, ਜੋ ਜੋ ਦੀਨੋ ਸੋ ਨਾਨਕ ਲੀਨੋ। ਇਹ ਪਾਵਨ ਸ਼ਬਦ 253 ਅੰਕ ਤੇ ਸਵਾਇਮਾਨ ਹੈ। ਸ਼ਲੋਕ ਵਿੱਚ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਕੇ ਸਮਝਾ ਰਹੇ ਹੈ ਕਿ ਚਾਰ ਕੁੰਠ ਤੇ ਦਿਸ ਭਰਮੇ, ਕਰਮ ਕਿਰਤ ਕੀ ਰੇਖ। ਜਿਹੜੇ ਪ੍ਰਾਣੀ ਹੈ ਆਪਣੇ ਕਰਮਾਂ ਦੇ ਲਿਖੇ ਮੁਤਾਬਕ, ਜਿਸ ਤਰ੍ਹਾਂ ਵੀ ਜਿਸ ਪ੍ਰਾਣੀ ਪੁਰਾਣੇ ਜਨਮ ਦੇ ਵਿੱਚ ਜੋ ਕੁਝ ਕੀਤਾ ਕਰਾਇਆ, ਜਿਸ ਤਰ੍ਹਾਂ ਦੇ ਸੰਸਕਾਰ ਬਣੇ ਹੈ, ਉਹਦੇ ਮੁਤਾਬਕ ਜਿਸ ਤਰ੍ਹਾਂ ਦੇ ਕਰਮ ਕੰਮ ਕੀਤੇ ਹੈ, ਕਿਰਤ ਜਿਸ ਤਰ੍ਹਾਂ ਦੀ ਉਹਨਾਂ ਨੇ ਮਿਹਨਤ ਕੀਤੀ ਹੈ ਅਤੇ ਕੰਮਾਂ ਦੇ ਮੁਤਾਬਕ, ਕੀਤੀ ਹੋਈ ਕਿਰਤ ਦੇ ਮੁਤਾਬਕ ਉਹ ਪ੍ਰਾਣੀ ਇੱਕ ਰੇਖ ਦੇ ਅੰਦਰ ਜੀਵਨ ਬਤੀਤ ਕਰਦੇ ਹੈ, ਰੇਖ ਦੇ ਅੰਦਰ। ਅਤੇ ਜੇ ਚੰਗੇ ਕੰਮ ਨਹੀਂ ਕੀਤੇ, ਬੰਦਗੀ ਨਹੀਂ ਕੀਤੀ, ਨਾਮ ਨਹੀਂ ਜਪਿਆ, ਤੇ ਫਿਰ ਉਹ ਪ੍ਰਾਣੀ ਚਾਰ ਕੁੰਟ ਤੇ ਦਿਸ ਭਰਮੇ। ਚਾਰਾਂ ਕੁੰਟਾਂ ਦੇ ਵਿੱਚ, ਦਸਾਂ ਦਿਸ਼ਾਵਾਂ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਉਹ ਪ੍ਰਾਣੀ ਭਟਕਦੇ ਰਹਿੰਦੇ ਆ, ਕਿਤੇ ਵੀ ਸ਼ਾਂਤੀ ਨਹੀਂ ਆਉਂਦੀ, ਕਿਤੇ ਸ਼ਾਂਤੀ ਨਹੀਂ ਆਉਂਦੀ, ਕਿਉਂਕਿ ਇਹ ਕਰਮਾਂ ਦਾ ਲੇਖਾ ਹੈ। ਫਿਰ ਉਹ ਦੁੱਖ ਭੋਗਦੇ ਆ। ਸੁਖ ਦੁਖ ਮੁਕਤ ਜੋਨ ਨਾਨਕ ਲਿਖਿਓ ਲੇਖ। ਜਿਸ ਤਰ੍ਹਾਂ ਦੇ ਵੀ ਉਹ ਲੇਖ ਲਿਖਾ ਕੇ ਆਏ ਹੈ, ਉਹਨਾਂ ਲੇਖਾਂ ਦੇ ਮੁਤਾਬਕ ਕੋਈ ਸੁੱਖ ਭੋਗਦਾ ਹੈ, ਕੋਈ ਦੁੱਖ ਭੋਗਦਾ ਹੈ, ਕੋਈ ਮੁਕਤੀ ਪ੍ਰਾਪਤ ਕਰ ਜਾਂਦਾ ਹੈ ਤੇ ਕੋਈ ਜੂਨਾਂ ਦੇ ਵਿੱਚ ਭਟਕਦਾ ਰਹਿੰਦਾ ਹੈ, 84 ਦੇ ਚੱਕਰ ਵਿੱਚ ਤੁਰਿਆ ਫਿਰਦਾ ਹੈ, ਕਈਆਂ ਜਨਮਾਂ ਦੇ ਵਿੱਚ ਭਟਕਦਾ ਫਿਰਦਾ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਕਹਿੰਦੇ ਗੱਲ ਸਾਰੀ ਸਾਡੀ ਹੈ ਕਿ ਸਾਡੇ ਕਰਮਾਂ ਦਾ ਲੇਖਾ ਜੋਖਾ ਹੈ। ਪਵੜੀ ਕੱਕਾ ਕਾਰਨ ਕਰਤਾ ਸੋ, ਸੁੱਖ ਦੇਣ ਦੇ ਬਹਾਨੇ, ਦੁੱਖ ਦੇਣ ਦੇ ਬਹਾਨੇ, ਮੁਕਤੀ ਦੇਣ ਦਾ ਬਹਾਨਾ ਜਾਂ ਜੂਨਾਂ ਵਿੱਚ ਜੀਵ ਨੂੰ ਭਟਕਾਉਣ ਦਾ ਬਹਾਨਾ, ਮੇਰਾ ਮਾਲਕ ਆਪ ਹੀ ਬਹਾਨਾ ਬਣਾਉਂਦਾ ਹੈ। ਕੱਕਾ ਕਾਰਨ ਕਰਤਾ ਸੋ, ਲਿਖਿਓ ਲੇਖ ਨਾ ਮੇਟਤ ਕੋ। ਜਦੋਂ ਲਿਖੇ ਮੁਤਾਬਕ ਕਿਤੇ ਜੀਵ ਨੂੰ ਦੁੱਖ ਆਉਂਦਾ ਹੈ, ਮੰਨ ਲਓ, ਉਦੋਂ ਫਿਰ ਉਹ ਸੁੱਖ ਲੈਣ ਵਾਸਤੇ ਜਾਂ ਤਾਂ ਤਵੀਤ ਕਰਾਉਣ ਨੂੰ ਤੁਰ ਪੈਂਦਾ, ਧੌਲਾ ਪਾਉਣ ਪਵਾਉਣ ਨੂੰ ਤੁਰ ਪੈਂਦਾ, ਕਿਤੇ ਹੋਰ ਪਖੰਡ ਕਰਦਾ ਤੁਰਿਆ ਫਿਰਦਾ ਹੈ। ਪਰ ਕੋਈ ਵੀ ਇਹੋ ਜਿਹਾ ਕੰਮ, ਕਰਮ ਕਾਂਡ ਬੰਦੇ ਦੀ ਲਿਖੀ ਤਕਦੀਰ ਮੇਟ ਨਹੀਂ ਸਕਦਾ। ਆਖੋ ਸਤਨਾਮ ਵਾਹਿਗੁਰੂ। ਲਿਖਿਓ ਲੇਖ ਨਾ ਮੇਟਤ ਕੋ, ਕੌਣ ਮੇਟ ਦੂਗਾ ਜੀ? ਕੋਈ ਨਹੀਂ ਮੇਟ ਸਕਦਾ। ਨਹੀਂ ਹੋਤ ਕਛ ਦੁਬਾਰਾ, ਤੇ ਫਿਰ ਪਰਮਾਤਮਾ ਨੇ ਇੱਕ ਵਾਰੀ ਜੋ ਲਿਖ ਦਿੱਤਾ, ਉਹਦੇ ਵਿੱਚ ਪਰਮਾਤਮਾ ਨੇ ਭੁਲੇਖਾ ਨਹੀਂ ਖਾਧਾ। ਮੇਰਾ ਮਾਲਕ ਕਦੇ ਭੁਲੇਖਾ ਥੋੜ੍ਹਾ ਖਾਂਦਾ ਹੈ। ਜੋ ਉਹਨੇ ਇੱਕ ਵਾਰ ਲਿਖ ਦਿੱਤਾ, ਬਸ ਲਿਖ ਦਿੱਤਾ, ਨਹੀਂ ਹੋਤ ਕਛ ਦੁਬਾਰਾ, ਉਹਨੂੰ ਆਪਣਾ ਕੀਤਾ ਦੁਬਾਰਾ ਸੋਚ ਕੇ ਦੁਬਾਰਾ ਠੀਕ ਨਹੀਂ ਕਰਨਾ ਪੈਂਦਾ। ਉਹ ਤਾਂ ਅਭੁੱਲ ਹੈ ਨਾ। ਨਹੀਂ ਹੋਤ ਕਛ ਦੁਬਾਰਾ, ਕਰਨੇ ਹਾਰ ਨਾ ਭੂਲਨ ਹਾਰਾ। ਅਸੀਂ ਸਾਰੇ ਜੀ ਮਾਇਆ ਦੇ ਜਾਲ ਵਿੱਚ ਫਸੇ ਹੋਣ ਕਰਕੇ ਭੁੱਲ ਜਾਂਦੇ ਹਾਂ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਕਰਤਾਰ ਪਰਮਾਤਮਾ ਦੇ ਰੂਪ ਗੁਰੂ ਸਾਹਿਬ ਕਦੇ ਨਹੀਂ ਭੁੱਲਦੇ, ਉਹ ਕਦੇ ਨਹੀਂ ਭੁੱਲਦੇ। ਪਾਤਸ਼ਾਹ ਜੀ ਕਹਿੰਦੇ, ਕਰਨੇ ਹਾਰ ਨਾ ਭੂਲਨ ਹਾਰਾ, ਜਿਸ ਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ, ਉਹ ਸਾਡੀ ਚੰਗਿਆਈ ਬੁਰਿਆਈ ਕਦੇ ਨਹੀਂ ਭੁੱਲਦਾ। ਕਦੇ ਉਹ ਕਿਸੇ ਨੂੰ ਪ੍ਰਸ਼ਾਦਾ ਦੇਣ ਤੋਂ ਕਦੇ ਭੁੱਲਿਆ ਨਹੀਂ। ਨਾ ਜੀ, ਸਾਰਿਆਂ ਨੂੰ ਰੁੱਖਾ ਮਿੱਸਾ ਦਿੰਦਾ। ਕਾਹੂ ਪੰਥ ਦਿਖਾਰੇ ਆਪੇ, ਕਈਆਂ ਤੇ ਉਹਨੂੰ ਤਰਸ ਆ ਜਾਂਦਾ ਹੈ, ਉਹਨੂੰ ਜੀਵਨ ਦਾ ਅਸਲੀ ਰਸਤਾ ਵਿਖਾ ਦਿੰਦਾ। ਪੰਥ ਦਾ ਮਤਲਬ ਹੁੰਦਾ ਰਸਤਾ। ਕਈਆਂ ਨੂੰ ਅਸਲੀ ਰਸਤੇ ਤੇ ਤੋਰ ਦਿੰਦਾ ਹੈ। ਕਾਹੂ ਉਦਿਆਨ ਭ੍ਰਮਤ ਪਛਤਾਪੈ, ਤੇ ਕਈਆਂ ਨੂੰ ਸਾਰੀ ਉਮਰ ਜੰਗਲਾਂ ਦੇ ਵਿੱਚ ਭਟਕਾਉਂਦਾ ਫਿਰਦਾ ਹੈ। ਬੰਦਾ ਸਾਰੀ ਉਮਰ ਜੰਗਲਾਂ ਦੇ ਵਿੱਚ ਭਟਕਦਾ ਖਤਮ ਹੋ ਜਾਂਦਾ ਹੈ। ਇਹ ਵੀ ਉਸੇ ਦੀ ਮਹਾਰਾਜਿਆਂ ਦੀ ਖੇਡ ਹੈ। ਆਪਨ ਖੇਲ ਆਪ ਹੀ ਕੀਨੋ। ਕੋਈ ਇੱਥੇ ਸਿਆਣਾ ਨਹੀਂ, ਕੋਈ ਮੂਰਖ ਨਹੀਂ, ਨਾ ਕੋਈ ਮੂਰਖ ਨਾ ਕੋਈ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਬਸ ਜੀ, ਆਪਨ ਖੇਲ ਆਪ ਹੀ ਕੀਨੋ, ਮੇਰਾ ਮਾਲਕ ਆਪ ਹੀ ਸਾਰੀ ਖੇਡ ਖੇਡ ਰਿਹਾ ਹੈ, ਖੇਡ ਖਿਡਾ ਰਿਹਾ ਹੈ। ਜੋ ਜੋ ਦੀਨੋ ਸੋ ਨਾਨਕ ਲੀਨੋ। ਹੇ ਨਾਨਕ, ਜਿਸ ਦੀ ਝੋਲੀ ਵਿੱਚ ਜਿਹੜੀ ਦਾਤ ਮੇਰਾ ਮਾਲਕ ਆਪ ਪਾ ਰਿਹਾ, ਉਹੀ ਉਸ ਦਾਤ ਨੂੰ ਪ੍ਰਾਪਤ ਕਰਦਾ ਹੈ। ਕੋਈ ਆਪਣੀ ਚਲਾਕੀ ਦੇ ਨਾਲ, ਆਪਣੀ ਸਿਆਣਪ ਦੇ ਨਾਲ, ਆਪਣੀ ਅਕਲ ਬੁੱਧ ਦੇ ਨਾਲ ਅਸੀਂ ਕੁਝ ਨਹੀਂ ਪ੍ਰਾਪਤ ਕਰ ਸਕਦੇ। ਕਰਨ ਵਾਲਾ ਤਾਂ ਪਰਮਾਤਮਾ ਆਪ ਹੈ, ਦੇਣ ਵਾਲਾ ਤਾਂ ਆਪ ਹੈ। ਹਾਂ, ਜਿਹਦੇ ਕੋਲ 4 ਰੁਪਈਏ ਆ ਜਾਂਦੇ, ਉਹ ਕਹਿੰਦਾ ਮੈਂ ਸਿਆਣਾ ਹਾਂ। ਜਿਹਦੇ ਕੋਲੋਂ ਚਲੇ ਜਾਂਦੇ ਹੈ, ਸੰਸਾਰ ਕਹਿੰਦਾ ਇਹ ਬੰਦਾ ਕਮਲਾ ਹੈ, ਪਰ ਨਹੀਂ, ਕਰਨ ਵਾਲਾ ਪਰਮਾਤਮਾ ਆਪ ਹੀ ਹੈ, ਉਹਦੀਆਂ ਉਹੀ ਜਾਣਦਾ ਹੈ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।